ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval ਵਲੌਗਸ ਤੇ। ਤੇ ਲਓ ਜੀ ਮਿੱਤਰੋ, ਮੌਸਮ ਹੋ ਗਿਆ ਖਰਾਬ ਤੇ ਚਾਰੇ ਪਾਸਿਓਂ ਚੜ੍ਹੀ ਪਿਆ ਗਰਦ ਗੱਪਾ ਤੇ ਹਨੇਰੀ ਆ ਗਈ ਤੇ ਮਲੇਰਕੋਟਲਾ ਸਾਈਡ ਤੋਂ ਆਈ ਆ। ਲਓ ਜੀ ਮਿੱਤਰੋ, ਚਾਰੇ ਪਾਸੇ ਦੇਖ ਲਓ, ਗਰਦ ਹੀ ਗਰਦ ਉੱਡੀ ਪਈ ਹੈਗੀ ਤੇ ਬਹੁਤ ਤੇਜ਼ ਹਨੇਰੀ ਹੈਗੀ। ਤੇ ਮੈਂ ਆਪਾਂ ਆਏ ਜੀ ਪੱਲਾ ਜਿਹਾ ਸੈੱਟ ਕਰਨ ਤੇ ਮੈਂ ਚਲੋ ਆਪਾਂ ਤੁਹਾਨੂੰ ਦਿਖਾ ਦਈਏ। ਤੇ ਲਓ ਜੀ ਮਿੱਤਰੋ, ਸਾਰੇ ਪਾਸੇ ਕੁਛ ਨਹੀਂ ਦੀਂਹਦਾ ਹੈਗਾ ਤੇ ਬਾਹਰ ਤਾਂ ਸਾਰੇ ਗਰਦ ਗੱਪਾ ਹੀ ਆ ਖੇਤਾਂ ਦੇ ਵਿੱਚ ਤਾਂ। ਤੇ ਲਓ ਜੀ, ਲਓ ਜੀ ਮਿੱਤਰੋ, ਤੇ ਮਸਾਲਾ ਆਪਣਾ ਬਣ ਗਿਆ ਤੇ ਅੱਜ ਬਣਾ ਰਹੇ ਹਾਂ ਆਪਾਂ ਆਲੂ ਚੀਰ ਲਏ, ਆਲੂ ਤੇ ਪਕੌੜੇ, ਆਲੂ ਪਕੌੜੇ ਬਣਾ ਰਹੇ ਹੈਗੇ। ਤੇ ਮੌਸਮ ਵੀ ਬਾਹਰ ਮੀਂਹ ਵਾਲਾ ਹੋ ਗਿਆ ਤੇ ਹਨੇਰੀ ਜਿਹੀ ਤਾਂ ਲੰਘ ਚੁੱਕੀ ਆ ਤੇ ਬੱਦਲਵਾਈ ਜਿਹੀ ਖੜ੍ਹ ਗਈ ਤੇ ਬਸ ਮੀਂਹ ਵਾਲਾ ਮੌਸਮ ਬਣ ਚੱਲਿਆ ਮਿੱਤਰੋ। ਤੇ ਲੂਣ ਮਿਰਚ ਪਾਈ ਜਾਂਦੀ ਆ ਮਾਤਾ। ਲਓ ਜੀ ਮਿੱਤਰੋ, ਆਪਾਂ ਆ ਗਏ ਗੁਰਦੁਆਰਾ ਟਾਹਲਾ ਸਾਹਿਬ ਤੇ ਬੱਦਲ ਸਾਰਾ ਇੱਧਰ ਨੂੰ ਧੂਰੀ ਸਾਈਡ ਨੂੰ ਲੰਘਿਆ ਆ। ਕਰਦੇ ਹਾਂ ਦਰਸ਼ਨ ਚੱਲ ਕੇ ਮਹਾਰਾਜ ਜੀ ਦੇ, ਨਾਲੇ ਤੁਹਾਨੂੰ ਕਰਾਉਂਦੇ। ਲਓ ਜੀ, ਤੁਸੀਂ ਵੀ ਕਰ ਲਓ ਸਾਰੇ ਮਹਾਰਾਜ ਜੀ ਦੇ ਦਰਸ਼ਨ। ਲਓ ਜੀ, ਦਰਸ਼ਨ ਕਰ ਲਏ, ਪ੍ਰਸਾਦ ਮਿਲ ਗਿਆ ਤੇ ਬਸ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਮਹਾਰਾਜ ਜੀ ਦੇ ਦਰਸ਼ਨ ਹੋ ਗਏ ਜੀ। ਲਓ ਸੰਗਤ ਜੀ, ਕਰ ਲਓ ਦਰਸ਼ਨ ਤੁਸੀਂ ਵੀ। ਅੱਜ ਮੌਸਮ ਖਰਾਬ ਜਿਹਾ ਹੋਇਆ ਪਿਆ ਹੈਗਾ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਤੇ ਮੇਰੇ ਪਿੰਡ ਦਾ ਗੁਰਦੁਆਰਾ, ਗੁਰਦੁਆਰਾ ਟਾਹਲਾ ਸਾਹਿਬ। ਜੀ, ਅੱਜ ਬਣਾਉਣ ਲੱਗਿਆ ਹਾਂ ਕੱਦੂ, ਮਾਤਾ ਲੱਗੀ ਪਈ ਹੈਗੀ ਚੀਰਨ। ਤੇ ਆਪਾਂ ਚੱਲਦੇ ਹਾਂ ਹੁਣ ਪਾਣੀ ਪੀ ਕੇ ਖੇਤ ਨੂੰ, ਪਾਣੀ ਪੀ ਲਈਏ ਮਿੱਤਰੋ ਠੰਡਾ ਜਿਹਾ। ਲਓ ਜੀ, ਪਹੁੰਚ ਗਏ ਆਪਾਂ ਕਾਲੇ ਦੀ ਮੋਟਰ ਤੇ। ਪੌਦ ਤਾਂ ਪਤੰਦਰ ਵਧੀਆ ਬੀਜੀ ਬੈਠਾ ਤੇ ਖੁੱਲ੍ਹੀ ਡੁੱਲ੍ਹੀ ਪੌਦ ਬੀਜੀ ਬੈਠਾ ਗਾ ਤੇ ਵਧੀਆ ਹੋ ਗਈ। ਲਓ ਜੀ, ਤੁਸੀਂ ਆਪ ਹੀ ਚੈੱਕ ਕਰ ਲਓ, ਖੜ੍ਹੀ ਆ ਨਾ ਘੈਂਟ ਪੌਦ।
ਐਂ ਤਾਂ ਚੱਲ ਹੈਗਾ ਮਾੜਾ ਮੋਟਾ ਜੁਗਾੜੀ। ਤੇ ਲਓ ਜੀ ਮਿੱਤਰੋ, ਵਾਹਣ ਸਾਰਾ ਵਾਹਤਾ ਇਹਨੇ ਆਪਦਾ, 4-5 ਕਿੱਲੇ ਰਹਿ ਗਏ, ਉਹ 'ਚ ਆਪਾਂ ਲੱਗੇ ਹੋਇਆ ਭਰਾ ਮੇਰਾ ਵਾਹੁਣ ਤੇ ਆਪਣੇ ਵਾਲੇ ਟਰੈਕਟਰ ਨਾਲ। ਤੇ ਲਓ ਜੀ, ਲੋਕੇਸ਼ਨ ਦੇਖੋ ਕਿੰਨੀ ਘੈਂਟ ਆ। ਲਓ ਜੀ ਮਿੱਤਰੋ, ਆਹ ਮਿਰਚਾਂ ਦੇ ਬੂਟੇ ਦੇਖੋ ਕਿੰਨੇ ਘੈਂਟ ਨੇਗੇ, ਫੁੱਲ ਫਲ ਪਾਇਆ ਹੋਇਆ ਮਿਰਚਾਂ ਦੇ ਬੂਟੇ ਨੂੰ, ਪਰ ਪਤਾ ਨਹੀਂ ਪਤੰਦਰ ਨੇ ਤੋੜੀ ਨਹੀਂ ਹੈਗੀਆਂ। ਆਹ ਦੇਖ ਲਓ, ਬੂਟੇ ਜਮਾਂ ਲੱਥੋ ਲੱਥ ਹੋਏ ਪਏ ਨੇਗੇ, ਐ ਨਹੀਂ ਹੈਗਾ ਵੀ ਤੋੜ ਕੇ ਕੋਈ ਅਚਾਰ ਚੱਪਾ ਪਾ ਲਾਂ। ਤੇ ਲਓ ਜੀ ਮਿੱਤਰੋ, ਇਹਦਾ ਕੰਮ ਕਾਲੇ ਸਿੰਘ ਦਾ ਐਸਾ ਵੈਸਾ ਹੀ ਆ, ਇਹ ਘੱਟ ਹੀ ਧਿਆਨ ਦਿੰਦਾ ਇਹ ਕੰਮਾਂ ਕਨੀ। ਤੇ ਮਿਰਚਾਂ ਨੂੰ ਫੁੱਲ ਫਲ ਪਿਆ ਹੋਇਆ ਹੈਗਾ। ਤੇ ਆਹ ਗਾਹਾਂ ਬਤੌਆਂ ਦਾ ਬੂਟਾ ਹੈਗਾ। ਤੇ ਲਓ ਜੀ, ਇਹ ਵੀ ਚੈੱਕ ਕਰ ਲਓ, ਡੱਕਿਆ ਪਿਆ। ਲਓ ਜੀ, ਆਹ ਚੈੱਕ ਕਰ ਲਓ, ਜਮਾਂ ਡੱਕਿਆ ਪਿਆ ਹੈਗਾ। ਤੇ ਮਾਂ ਦਾ ਪੁੱਤ ਪਤਾ ਨਹੀਂ ਕੀ ਗੱਲ ਤੋੜਦੇ ਨਹੀਂ ਹੈਗਾ, ਘਰੇ ਮੁੱਲ ਦੀਆਂ ਸਬਜ਼ੀਆਂ ਲੈ ਕੇ ਖਾਣੀਆਂ, ਇੱਥੋਂ ਤੋੜ ਕੇ ਲੈ ਜਾ ਕਰੇ। ਤੇ ਲਓ ਜੀ ਮਿੱਤਰੋ, ਲੋਕੇਸ਼ਨ ਚੈੱਕ ਕਰੋ ਕਿੰਨੀ ਘੈਂਟ ਆ। ਪਹਿਲਾਂ ਮਿੱਠਾ ਮੂੰਹ ਕਰ ਲਈਏ ਆਪਾਂ ਓਰੀਓ ਦੇ ਬਿਸਕੁਟਾਂ ਨਾਲ। ਲਓ ਜੀ, ਆਪਾਂ ਲੈ ਆਏ ਸੀ ਪਿੰਡੋਂ ਆਉਂਦੇ ਆਉਂਦੇ ਖੇਤ ਨੂੰ। ਲਓ ਜੀ ਮਿੱਤਰੋ, ਐਂ ਲੱਗਦਾ ਜਿਵੇਂ ਜਿਵੇਂ ਜਮਾਂ ਜੰਗਲ ਦੇ ਵਿੱਚ ਫਿਰਦੇ ਹੁੰਦੇ ਆਪਾਂ। ਤੇ ਲਓ ਜੀ, ਤੇ ਬਾਬਾ ਜੀ ਦੀ ਜਗ੍ਹਾ ਹੈਗੀ ਇੱਧਰ। ਤੇ ਲਓ ਜੀ ਮਿੱਤਰੋ, ਆਏ ਤੋਂ ਗਾਹਾਂ ਅੱਗੇ ਚੱਲਦਾ ਗਾ ਆਪਣਾ ਟਰੈਕਟਰ। ਤੇ ਫਿਲਹਾਲ ਆਪਾਂ ਪਿੰਡੋਂ ਆ ਗਏ ਤੇ ਉਹਨਾਂ ਦਾ ਮਾਂ ਦੇ ਪੁੱਤਾਂ ਦਾ ਪਤਾ ਨਹੀਂ ਹੈਗਾ, ਬਾਈ ਜੀ ਹੋਰੇ ਕਾਲੇ ਹੋਰੇ ਹੋਣਗੇ ਜਾਂ ਨਹੀਂ। ਲਓ ਜੀ ਮਿੱਤਰੋ, ਆਪਾਂ ਹੁਣ ਚੱਲਦੇ ਹਾਂ ਉਹਨਾਂ ਕੋਲੇ। ਲਓ ਜੀ ਮਿੱਤਰੋ, ਆਹ ਚੱਲਦਾ ਆਪਣਾ ਨੀਲਾ ਘੋੜਾ ਡਾਇਨਾਸੌਰ, ਜਮਾ ਮੰਜੀ ਠੋਕੀ ਹੋਈ ਆ ਹਲਾਂ ਦੀ, ਦੇਖ ਲਓ ਤੁਸੀਂ, ਚੈੱਕ ਕਰ ਲਓ। ਤੇ ਕੀ ਹੋ ਗਿਆ ਇਹਨੂੰ, ਉਤਰ ਗਿਆ। ਲਓ ਜੀ ਮਿੱਤਰੋ, ਚੇਂਜ ਹੋ ਗਿਆ ਡਰਾਈਵਰ ਤੇ ਸਾਡਾ ਦੂਜਾ ਡਰਾਈਵਰ ਹੋ ਗਿਆ ਭੱਜ। ਇਹ ਤਾਂ ਮਾਂ ਦਾ ਪੁੱਤ ਖੇਤੋਂ ਤਾਂ ਭੱਜੂ ਭੱਜੂ ਹੀ ਕਰਦਾ, ਜਦੋਂ ਮਰਜ਼ੀ ਦੇਖ ਲੈ ਇਹਨੂੰ, ਖੜਦਾ ਨਹੀਂ ਹੈਗਾ। ਉਹ ਜਾਂਦਾ ਲੈ ਭੱਜਿਆ, ਉਹਨੂੰ ਕਹਿੰਦਾ ਮੈਂ ਨਹੀਂ ਰੁਕਦਾ ਹੈਗਾ। ਲੈ ਉਹ ਕਹਿੰਦਾ ਨਾ ਜਾ ਯਾਰ, ਕਹਿੰਦਾ ਉਰੀ ਰੁਕ ਜਾ, ਉਹਨੂੰ ਕਹਿੰਦਾ ਮੈਂ ਨਹੀਂ ਰੁਕਦਾ ਹੈਗਾ। ਬਾਹਲਾ ਪਤੰਦਰ ਭੱਜੂ ਭੱਜੂ ਕਰਦਾ। ਲਓ ਜੀ ਮਿੱਤਰੋ, ਆਪਣਾ ਨੀਲਾ ਘੋੜਾ ਚੱਲਦਾ ਹੈਗਾ ਮਿੱਤਰੋ, ਡਾਇਨਾਸੌਰ ਪਾਉਂਦਾ ਧੱਕ ਪੂਰੀ ਫੁੱਲ। ਤੇ ਆਪਾਂ ਨੂੰ ਕਹਿੰਦੇ ਸੀ ਤੂੰ ਚਲਾ ਲਾ, ਤੇ ਮੈਂ ਕਿਹਾ ਮੈਂ ਤਾਂ ਨਹੀਂ ਚਲਾਉਣਾ ਹੈਗਾ, ਮੈਂ ਕਿਹਾ ਤੁਸੀਂ ਪਾਓ, ਮੈਂ ਕਿਹਾ ਵਾਹ ਕੇ ਕਰੋ ਚੈੱਕ, ਮੈਂ ਕਿਹਾ ਤੁਹਾਡੀ ਨਿਸ਼ਾ ਹੋਣੀ ਚਾਹੀਦੀ ਆ, ਮੈਨੂੰ ਤਾਂ ਨਿਸ਼ਾ ਆਪਣੇ ਨੀਲੇ ਘੋੜੇ ਤੇ ਡਾਇਨਾਸੌਰ ਤੇ ਮਿੱਤਰੋ। ਤੇ ਚੱਕੋ ਜੀ ਮਿੱਤਰੋ, ਹਲਾਂ ਦੀ ਮੰਜੀ ਦੇਖ ਲਓ ਮਿੱਤਰੋ, ਜਮਾ ਠੋਕੀ ਹੋਈ ਹੈਗੀ ਤੇ ਜਮਾ ਠੋਕ ਕੇ ਹਲ ਚੱਲਦੇ ਨੇਗੇ। ਤੇ ਹਲਾਂ ਵਾਲੀ ਤਾਂ ਪੂਰੀ ਫੁੱਲ ਨਿਸ਼ਾ ਹੈਗੀ, ਜਮਾ ਫੁੱਲ ਬੜਾ ਫੁੱਲ ਮੰਜੀ ਠੋਕੀ ਹੋਈ ਹਲਾਂ ਦੀ, ਜਮਾ ਲੋਹ ਚੱਕਰਾਂ 'ਚ ਹੀ ਚੱਲਦਾ ਮਿੱਤਰੋ। ਬਾਤ ਤਾਂ ਟਰੈਕਟਰ ਦੀ ਆਈ ਨਹੀਂ ਰਹੀ ਵੀ ਐਂ ਜਿਵੇਂ ਹੋਈ ਵੀ ਮਤਲਬ ਹਨਾ ਐਂ ਪਤਾ ਲੱਗੇ ਵੀ ਬਾਹਲਾ ਜ਼ੋਰ ਲੱਗਦਾ ਟਰੈਕਟਰ ਦਾ, ਜਮੀ ਨਹੀਂ ਮਿੱਤਰੋ, ਇਹੋ ਜਿਹਾ ਕੋਈ ਗੱਲਬਾਤ ਹੀ ਨਹੀਂ ਹੈਗੀ, ਜਮਾ ਸਾਇਲੈਂਟ ਚੱਲਦਾ ਗਾ, ਚੁੱਪ ਕੀਤਾ।
ਨਹੀਂ, ਸੋਨਾਲੀਕਾ ਟਰੈਕਟਰਾਂ ਦਾ ਵੀ ਦੇਖਿਆ, 855 ਦਾ ਬਾਹਲੀ ਜ਼ਿਆਦਾ ਬੜਕ ਜਿਹੀ ਮਾਰੀ ਜਾਂਦੇ ਨੇ, ਗਾਹ ਜਿਹਾ ਪਾਈ ਜਾਂਦੇ ਹੁੰਦੇ ਨੇ। ਤੇ ਪਰ ਆਪਣੇ ਵਾਲਾ ਡਾਇਨਾਸੌਰ ਮਿੱਤਰੋ ਪੁਰਾਣਾ ਖੁੰਡ ਹੈਗਾ, ਇਹਨੂੰ ਤਾਂ ਕੀ ਪਤਾ ਲੱਗਣਾ ਹੈਗਾ। ਚੱਲਦਾ ਹੈਗਾ, ਆਉਂਦਾ ਘੜਮੱਸ। ਮੈਂ ਅੱਜ ਤੁਹਾਨੂੰ ਵੀ ਦਿਖਾ ਦਈਏ ਆਪਣੇ ਵਾਲੇ ਡਾਇਨਾਸੌਰ ਦਾ ਜੁਰਕਾ ਮਿੱਤਰੋ। ਚੱਲੀ ਜਾ ਰਿਹਾ। ਹਲਾਂ ਦੀ ਮੰਜੀ ਤਾਂ ਜਮਾਂ ਹੀ ਠੋਕੀ ਹੋਈ ਆ ਮਿੱਤਰੋ। ਹਾਏ, ਹਲ ਤਾਂ ਜਮਾਂ ਥੱਲੇ ਲੱਗੇ ਹੋਏ ਨੇ ਮਿੱਤਰੋ। ਲਓ ਜੀ ਮਿੱਤਰੋ, ਆਹ ਘੇਰਾ ਤਾਂ ਬਹਿ ਗਿਆ ਤੇ ਵੱਟ ਵਾਹ ਰਿਹਾ ਹੈਗਾ। ਤੇ ਇਹ ਘੇਰਾ ਉਹ ਸਾਹਮਣੇ ਤੋਂ ਲੈ ਕੇ ਇੱਥੇ ਤੱਕ ਸੀਗਾ, ਉਹ ਸਾਹਮਣੇ ਵੱਟ ਆ ਗਈ ਜਿਹੜੀ ਆਪਣੀ ਆਹ ਖੰਭੇ ਕੋਲੇ, ਤੇ ਇੱਥੇ ਤੱਕ ਸੀਗਾ, ਤੇ ਇਹ ਤਾਂ ਸਾਰਾ ਬਹਿ ਗਿਆ। ਤੇ ਲਓ ਜੀ ਮਿੱਤਰੋ, ਕੱਲ੍ਹ ਉਹ ਵਾਲਾ ਬਹਿ ਗਿਆ ਸੀ ਉਦੋਂ ਗਾਹਾਂ ਵਾਲਾ, ਤੇ ਅੱਜ ਇਹ ਬਹਿ ਗਿਆ, ਤੇ ਹੁਣ ਇਹ ਤੋਂ ਬਾਅਦ ਦੇਖਦੇ ਹਾਂ, ਸ਼ਾਇਦ ਇਹਦੇ 'ਚ ਵਾੜਨਗੇ। ਤੇ ਲਓ ਜੀ ਮਿੱਤਰੋ, ਚੱਲਦਾ ਡਾਇਨਾਸੌਰ ਆਪਣਾ। ਤੇ ਜ਼ੂਮਿੰਗ ਦੀ ਆਪਣੇ ਦੀ ਫੋਨ ਦੀ ਕਲੀਅਰਟੀ ਹੈ ਨਹੀਂ ਗੀ, ਤਾਂ ਕਰਕੇ ਇੰਨਾ ਜ਼ਿਆਦਾ ਸਾਫ਼ ਵੀਡੀਓ ਬਣਦੀ ਨਹੀਂ ਹੈਗੀ। ਕੋਈ ਗੱਲ ਨਹੀਂ ਮਿੱਤਰੋ, ਫੋਨ ਵਾਲਾ ਸੱਪ ਵੀ ਕੱਢਾਂਗੇ ਜਲਦੀ, ਬਾਬਾ ਮਿਹਰ ਕਰੇ ਬਸ। ਤੇ ਆਪਣਾ ਚੈਨਲ ਇੱਕ ਵਾਰੀ ਮੋਨੋਟਾਈਜ਼ ਹੋ ਜੇ ਤੇ ਫਿਰ ਕੱਢਾਂਗੇ ਸੱਪ ਆਪਾਂ ਜ਼ੂਮ ਵਾਲੇ ਸਾਰੇ। ਕੈਮਰੇ ਵਾਲਾ ਫੋਨ ਵਧੀਆ ਲਿਆਵਾਂਗੇ, ਤੁਹਾਨੂੰ ਘੈਂਟ ਤੋਂ ਘੈਂਟ ਸੱਪ ਕੱਢ ਕੇ ਦਿਖਾਇਆ ਕਰਾਂਗੇ, ਜਿੰਨੀ ਕੁ ਆਪਣੀ ਕੋਸ਼ਿਸ਼ ਹੋਇਆ ਕਰੂਗੀ। ਤੇ ਲਓ ਜੀ ਮਿੱਤਰੋ, ਸੂਰਜ ਵੀ ਛਿਪ ਚੱਲਿਆ ਤੇ ਘੈਂਟ ਲੱਗਦਾ ਟਰੈਕਟਰ ਦੇ ਪਿੱਛੇ ਆਪਣੇ ਦੇ ਡਾਇਨਾਸੌਰ ਦੇ। ਤੇ ਲਓ ਜੀ ਮਿੱਤਰੋ, ਉਹਨਾਂ ਛਤਰੀ ਕੋਲੇ ਸੂਰਜ ਛਿਪ ਰਿਹਾ। ਆਵਾਜ਼ ਦੇਖ ਲਓ ਮਿੱਤਰੋ ਆਪਣੇ ਵਾਲੇ ਡਾਇਨਾਸੌਰ ਦੀ, ਤੇ ਕਿੰਨੀ ਪਿਆਰੀ ਆਵਾਜ਼ ਆ। ਜੀ ਕਰਦਾ ਵਾ ਬਾਈ ਆ ਸਾਰੀ ਰਾਤ ਮਿਊਜ਼ਿਕ ਸਿਸਟਮ ਛੱਡਿਆ ਹੋਵੇ, ਪਰ ਮਿਊਜ਼ਿਕ ਸਿਸਟਮ ਅਜੇ ਆਪਾਂ ਨੇ ਲਵਾਇਆ ਨਹੀਂ ਹੈਗਾ ਮਿੱਤਰੋ। ਤੇ ਕੋਈ ਗੱਲ ਨਹੀਂ, ਲਵਾਵਾਂਗੇ ਜਲਦੀ, ਚਾਹੇ ਛੋਟਾ ਲਵਾ ਦਈਏ, ਤੇ ਹੋ ਸਕਦਾ ਛੋਟਾ ਲਵਾ ਦਈਏ, ਨਹੀਂ ਵੱਡਾ ਲਵਾਵਾਂਗੇ, ਕੋਈ ਗੱਲ ਨਹੀਂ ਮਿੱਤਰੋ। ਲਓ ਜੀ ਮਿੱਤਰੋ, ਦੂਜੇ ਟੱਕ ਦੇ ਵਿੱਚ ਵਾੜ ਲਿਆ ਤੇ ਹੁਣ ਇਹਦੀਆਂ ਪੱਟਾਂਗੇ ਧੂੜਾਂ। ਤੇ ਲਓ ਜੀ, ਚੱਕ ਜੀ, ਧਰ ਲੈ ਮਿੱਤਰੋ ਹਲ। ਲਓ ਜੀ, ਹਲਾਂ ਦੀ ਤਾਂ ਜਮਾਂ ਮੰਜੀ ਠੋਕਦਾ। ਹਲਾਂ ਨੂੰ ਤਾਂ ਕੋਈ ਸਮਝਦੇ ਹੀ ਨਹੀਂ ਹੈਗਾ ਪਿੱਛੇ ਵੀ ਮੇਰੇ ਪਾਏ ਹੋਏ ਨੇ ਜਾਂ ਨਹੀਂ ਪਾਏ ਹੋਏ।
ਤੇ ਜਿੰਨਾ ਅੱਜ ਵਾਹ ਸਕਿਆ ਵਾਹਾਂਗੇ ਮਿੱਤਰੋ। ਤੇ ਰਾਤ ਨੂੰ ਚਾਹੇ ਹਨੇਰਾ ਹੋ ਜਾਏ, ਕੋਈ ਚੱਕਰ ਨਹੀਂ, ਆਪਾਂ ਤਾਂ ਹਨੇਰੇ ਵਾਲੀ ਖੁੰਡਾਂਗੇ। ਰਾਤ ਨੂੰ ਬਥੇਰਾ ਵਾਹਿਆ ਆਪਣੇ ਨਾਲ 911, ਪਹਿਲਾਂ ਸਾਂਝਾ ਟਰੈਕਟਰ ਹੁੰਦਾ ਸੀ 911 ਆਪਣਾ, ਤੇ ਉਹ ਬਥੇਰਾ ਵਾਹਿਆ ਆਪਣੇ ਰਾਤ ਨੂੰ। ਤੇ ਚਲੋ ਕੋਈ ਗੱਲ ਨਹੀਂ, ਹੁਣ ਆਪਣੇ ਆਹ ਲਿਆਂਦਾ, ਆਪਣੇ ਸਪੈਸ਼ਲ ਲਿਆਂਦਾ ਨੀਲਾ ਘੋੜਾ ਡਾਇਨਾਸੌਰ ਮਿੱਤਰਾ। ਤੇ ਹੁਣ ਇਹਦੇ ਨਾਲ ਪਵਾਇਆ ਕਰਾਂਗੇ ਧੱਕ। ਲਓ ਜੀ, ਤੁਸੀਂ ਆਪ ਹੀ ਦੇਖ ਲਓ, ਆਵਾਜ਼ ਸੁਣਦੀ ਆ, ਜਮਾਂ ਸਾਇਲੈਂਟ ਹੋ ਕੇ ਚੱਲਦਾ ਗਾ। ਇੱਕ ਗੱਲ ਤਾਂ ਹੈਗੀ, ਕਿੱਥੇ ਨਵੇਂ ਤੇ ਪੁਰਾਣੇ ਟਰੈਕਟਰ ਦਾ ਫਰਕ ਤਾਂ ਬਹੁਤ ਹੁੰਦਾ ਗਾ। ਜਿਹੜੀ ਹੁਣ ਚੀਜ਼ ਬਣਦੀ ਆ, ਹੁਣ ਦੀ ਚੀਜ਼ ਪੁਰਾਣੇ ਟਰੈਕਟਰਾਂ ਦਾ ਮੁਕਾਬਲਾ ਨਹੀਂ ਹੈਗਾ ਹੁਣ ਦੇ ਟਰੈਕਟਰਾਂ ਦਾ। ਤੇ ਇਹਨਾਂ ਦੀ ਗੇਅਰ ਲਵਾ ਲਾ, 3 ਸਪੀਡ ਕਰਾ ਲਾ ਇਹਨਾਂ ਨੂੰ, ਵੱਡਾ ਗੇਅਰ ਲਵਾ ਲਾ, ਪਾਵਰ ਦਵਾ ਦੇ। ਪਾਵਰ ਤਾਂ ਇਹਨਾਂ ਦੀ ਪਹਿਲਾਂ ਹੀ ਵੱਡੀ ਹੁੰਦੀ ਆ ਮਿੱਤਰੋ। ਤੇ ਜਮਾਂ ਸਿਰਾ ਗੱਲਬਾਤ ਕਰਾ ਦਿੰਦੇ ਨੇਗੇ। ਤੇ ਆਪਾਂ ਨੂੰ ਤਾਂ ਵੈਸੇ ਕੁਛ ਕਰਾਉਣ ਦੀ ਲੋੜ ਨਹੀਂ ਗੀ, ਆਪਾਂ ਨੂੰ ਤਾਂ ਸੈੱਟ ਹੈਗਾ। ਆਪਾਂ ਨੇ ਤਾਂ ਵੱਧੋ ਵੱਧ ਹਲਾਂ ਤੇ ਵਹਾਈ ਕਰਨੀ ਇਹਦੀ ਜਾਂ ਰੋਟਾਵੀਟਰ ਤੇ। ਤੇ ਇੰਨੇ ਕੁ ਨੂੰ ਇਹ ਕੀ ਗੋਲਦਾ ਹੈਗਾ। ਲਓ ਜੀ ਮਿੱਤਰੋ, ਚੱਲਦਾ ਹੈਗਾ। ਬਸ ਇੱਕ ਘਾਟ ਰਹਿ ਗਈ ਤੇ ਮਿਊਜ਼ਿਕ ਸਿਸਟਮ ਦੀ, ਮਿਊਜ਼ਿਕ ਸਿਸਟਮ ਲੱਗਿਆ ਹੋਵੇ, ਪਾ ਕੇ ਗੇਅਰ ਦੂਜਾ ਦੂਹਰਾ ਕਰਕੇ ਛੱਡਿਆ ਹੋਵੇ। ਜ਼ੂਮਿੰਗ ਤਾਂ ਯਾਰ ਆਪਣੇ ਫੋਨ ਦੀ ਜਮੀ ਕੰਮ ਦੀ ਜ਼ੂਮਿੰਗ ਨਹੀਂ ਹੈਗੀ। ਤੇ ਲਓ ਜੀ ਮਿੱਤਰੋ, ਉਹਦਾ ਲੰਬੇ ਲੋਟ ਪਾ ਲਿਆ ਇਹਦਾ ਘੇਰਾ, ਲੰਬੇ ਲੋਟ ਹੀ ਵਾਹੁਣ ਲੱਗ ਗਿਆ। ਇਹ ਲੰਬੇ ਲੋਟ ਵੀ ਠੀਕ ਆ, ਇਸ ਲੋਟ ਮਾਧਰੇ ਲੋਟ ਜੇ ਤੋਂ ਵਧੀਆ ਹੈਗਾ ਵੀ ਲੰਬੇ ਲੋਟ ਸੈੱਟ ਰਹਿੰਦਾ ਹੈਗਾ। ਲਓ ਜੀ ਮਿੱਤਰੋ, ਤੁਸੀਂ ਦੱਸਿਓ ਬਾਕੀ ਕਮੈਂਟਾਂ 'ਚ ਮਿੱਤਰੋ, ਪੈਂਦੀ ਆ ਧੱਕ ਆਪਣੇ ਵਾਲੇ ਡਾਇਨਾਸੌਰ ਦੀ? ਤੇ ਵਿੱਚ ਇਹ ਭਰਾ ਕਈ ਇੱਕ ਦੋ ਆਪਾਂ ਨੂੰ ਕਮੈਂਟ ਕਰ ਦਿੰਦਾ ਕਿ ਨੀ ਡਾਇਨਾਸੌਰ, ਡਾਇਨਾਸੌਰ, ਡਾਇਨਾਸੌਰ। ਮਿੱਤਰੋ ਆਹ ਹੈਗਾ, ਆਹ ਫਿਰਦਾ ਜਿਹੜਾ, ਇਹਦਾ ਨਾਂ ਡਾਇਨਾਸੌਰ ਧਰਿਆ ਹੋਇਆ ਆਪਣੇ। ਜਿਵੇਂ ਕਿ ਹਰੇਕ ਬਾਈ ਆ, ਕਿਸੇ ਕਿਸੇ ਨੂੰ ਕੀ ਵਧੀਆ ਲੱਗਦਾ, ਕਿਸੇ ਨੂੰ ਕੀ ਵਧੀਆ ਲੱਗਦਾ। ਹਾਮਰ ਹੋ ਗਿਆ ਡਾਇਨਾਸੌਰ, ਕਰੋਕੋਡਾਈਲ, ਹੋਰ ਬਥੇਰੇ। ਤੇ ਜਿਵੇਂ ਕਿ ਆਪਣੇ ਵਾਲਾ ਹੋ ਗਿਆ ਮਿੱਤਰੋ, ਇਹ ਵੀ ਡਾਇਨਾਸੌਰ ਹੀ ਆ। ਆਪਾਂ ਨੂੰ ਵੀ ਵਧੀਆ ਲੱਗਿਆ ਨਾਂ ਇਹਦਾ, ਆਪਣੇ ਤਾਂ ਕਰਕੇ ਡਾਇਨਾਸੌਰ ਹੀ ਧਰਤਾ ਮਿੱਤਰੋ ਨਾਂ ਇਹਦਾ। ਬਸ ਹੈਗੇ ਆਪਾਂ ਲੱਕੀ ਬਾਈ ਹੋਰਾਂ ਦੇ ਫੈਨ ਤੇ ਮੰਨ ਕੇ ਚੱਲੋ ਤੇ ਵੀ ਉਹਨਾਂ ਵਾਲਾ ਡਾਇਨਾਸੌਰ ਵੱਡਾ, ਆਪਣੇ ਵਾਲਾ ਭਰਾ ਉਹਨਾਂ ਦਾ ਛੋਟਾ, ਛੋਟਾ ਡਾਇਨਾਸੌਰ ਮਿੱਤਰੋ।
ਭਰਾ ਲੱਗਿਆ ਹੋਇਆ ਆਪਣਾ ਵਾਹੁਣ, ਜਮਾਂ ਮੰਜੀ ਠੋਕ ਕੇ ਵਾਹੁੰਦਾ ਪਤੰਦਰ। ਹਲ ਕਹਿੰਦੇ ਮਾਂ ਦੇ ਪੁੱਤ ਕਹਿੰਦੇ ਜਮਾਂ ਥੱਲੇ ਲਾ ਲਈ ਹਲ। ਲੈ ਮਿੱਤਰੋ, ਜਮਾਂ ਥੱਲੇ ਹੀ ਲੱਗੇ ਹੋਏ ਨੇਗੇ, ਫੇਰ ਨਾ ਕਹਿ ਦਿਓ ਵੀ ਹਾਂ ਉੱਤੇ ਲਈ ਫਿਰਦਾ। ਜਮਾਂ ਥੱਲੇ ਲਾਈ ਹੋਈ ਆ ਮੰਜੀ, ਠੋਕੀ ਹੋਈ ਆ ਜਮਾਂ ਹਲਾਂ ਦੀ। ਲਓ ਜੀ ਮਿੱਤਰੋ, ਪੈਂਦੀ ਆ ਨਾ ਧੱਕ ਫਿਰ, ਪਵਾ ਤੀ ਧੱਕ, ਚੱਲਦਾ ਡਾਣਾ ਫਿਰ ਮਿੱਤਰੋ। ਲਓ ਜੀ ਮਿੱਤਰੋ, ਟਰੈਕਟਰ ਆਪਣਾ ਠੀਕ ਚੱਲ ਰਿਹਾ ਹੈਗਾ ਤੇ ਜਿਹੜਾ ਇਹਦੇ ਪੰਪ ਲਵਾਇਆ ਸੀਗਾ, ਲਿਫਟ ਪੰਪ ਨਵਾਂ, ਤੇ ਪਤਾ ਲੱਗ ਗਿਆ ਵੀ ਵੱਡੀ ਗੱਲ ਤਾਂ ਇਹੀ ਸੀ ਵੀ ਚੱਲ ਲਿਫਟ ਪੰਪ ਦਾ ਪਤਾ ਲੱਗ ਜੂਗਾ ਹਲਾਂ ਤੇ, ਹਨਾ। ਮਿਸਤਰੀ ਨੇ ਵੀ ਕਿਹਾ ਸੀ ਘੰਟਾ 2 ਘੰਟੇ ਹਲਾਂ ਤੇ ਚਲਾ ਲਿਓ, ਤੇ ਉਹਦੇ ਨਾਲ ਫਿਰ ਉਹ ਤੋਂ ਬਾਅਦ ਆਪਾਂ ਵੈਸੇ ਕਹਿ ਕੇ ਵੀ ਵੱਡਾ ਲਵਾਇਆ ਹੈਗਾ ਵੀ ਸੁਪਰ ਸੀਡਰ ਵਾਲਾ ਝਾਲ ਝੱਲੇ ਜਿਹੜਾ ਪੰਪ, ਤੇ ਉਹੀ ਪੰਪ ਲਾਈ ਵੀ ਆਪਾਂ ਨਵਾਂ ਹੀ ਲਿਆਇਆ ਸੀਗਾ ਪੰਪ, ਠੀਕ ਨਹੀਂ ਕਰਾਇਆ ਹੈਗਾ। ਤੇ ਟਰੈਕਟਰ ਆਪਣਾ ਵਧੀਆ ਚੱਲਦਾ ਮਿੱਤਰੋ, ਤੇ ਆਹ ਦੇਖ ਲਓ ਆਪਣੇ ਪਿੱਛੇ ਚੱਲ ਰਿਹਾ ਹੈਗਾ। ਤੇ ਬਸ ਵੱਡੀ ਅਸੀਂ ਇਹੀ ਗੱਲ ਸੀਗੀ ਵੀ ਚੱਲ ਲਿਫਟ ਪੰਪ ਦਾ ਪਤਾ ਲੱਗ ਜੇ ਵੀ ਠੀਕ ਚੱਲਦਾ ਗਾ। ਤੇ ਜਮਾ ਓਕੇ ਆ ਮਿੱਤਰੋ ਗੱਲਬਾਤ। ਤੇ ਬਸ ਅੱਜ ਕਰ ਦੇਣੀ ਜਿਹੜੀ ਗੱਲਬਾਤ ਆ ਵੀ ਵਾਹਣ 9 ਵੱਜਣ, 10 ਵੱਜਣ। ਤੇ ਆਹ ਰਹਿ ਗਿਆ ਮਿੱਤਰੋ ਦੋ, ਇਹ ਮੈਨੂੰ ਲੱਗਦਾ 2 ਕਿੱਲਿਆਂ ਦੇ ਆਸ-ਪਾਸ ਅਜੇ ਰਹਿ ਗਿਆ। ਤੇ ਇਹਦੀ ਵੀ ਵਾਹ ਵਹਾਈ ਅੱਜ ਨਿਬੇੜ ਦੇਣੀ ਹੈ ਮਿੱਤਰੋ। ਲਓ ਜੀ ਮਿੱਤਰੋ, ਟਾਈਮ ਹੋ ਗਿਆ 7:30 ਦਾ ਤੇ ਕਿੱਲੇ ਹਜੇ ਰਹਿੰਦੇ ਨੇ ਘੱਟੋ ਘੱਟ ਕਿੱਲਾ, 1.5 ਕਿੱਲਾ, ਕਿੱਲੇ ਹਜੇ ਘੱਟੋ ਘੱਟ ਦੋ ਰਹਿੰਦੇ ਨੇ ਵਾਹੁਣ ਵਾਲੇ ਆਪਣੇ। ਤੇ ਮੈਨੂੰ ਲੱਗਦਾ ਵੀ ਟਾਈਮ 7:30 ਤਾਂ ਹੋ ਹੀ ਗਿਆ, 8-9 ਵਜੇ ਦੇ ਕਰੀਬ ਟਾਈਮ ਹੋ ਜਾਊਗਾ ਜੀ। ਤੇ ਦਿਨ ਛਿਪ ਚੱਲਿਆ, ਤੁਸੀਂ ਆਪ ਹੀ ਦੇਖ ਲਓ। ਲਓ ਜੀ ਮਿੱਤਰੋ, ਦੇਖ ਲਓ, ਹਨੇਰਾ ਹੋ ਚੱਲਿਆ ਬਸ। ਹੁਣ ਤੋਂ ਗਿਣਵੇਂ 20 ਮਿੰਟਾਂ ਨੂੰ ਜਮਾਂ ਫੁੱਲ ਬਟਾ ਫੁੱਲ ਹਨੇਰਾ ਹੋ ਜਾਊਗਾ। ਤੇ ਲਓ ਜੀ ਮਿੱਤਰੋ, ਟਰੈਕਟਰ ਦੀਆਂ ਵੀ ਬਸ ਲਾਈਟਾਂ, ਇੰਡੀਕੇਟਰ ਤਾਂ ਛੱਡ ਤੇ, ਲਾਈਟਾਂ ਚੱਲਣ ਵਾਲੀ ਨੇ ਹੈਗੀਆਂ। ਤੇ ਆਹ ਚੱਲ ਰਿਹਾ ਆਪਣਾ ਟਰੈਕਟਰ।
ਤੇ ਆਲੇ ਦੁਆਲੇ ਲਾਈਟਾਂ ਲੱਗ ਗਈਆਂ ਜੀ।
ਲੱਭਦਾ ਟਰੈਕਟਰ ਭਾਈ।
ਕੁਛ ਨਹੀਂ ਲੱਭਦਾ, ਇਹਨੂੰ ਕੀ ਪਤਾ ਲੱਗਦਾ। ਹਲ ਤਾਂ ਜਮਾ ਠੋਕੇ ਹੋਏ ਨੇਗੇ, ਜਮੀ ਠੋਕ ਕੇ ਵਾਹੇ ਨੇ ਸਾਡੇ ਵਾਲੇ ਨੇ ਹੇਠਾਂ ਲਾ ਕੇ।
ਠੋਕ ਕੇ ਵਾਹੇ ਨੇ।
ਓ ਯਾਰ ਬਾਈ, ਤੁਸੀਂ ਯਕੀਨ ਹੀ ਨਹੀਂ ਮੰਨਦੇ ਕਿ ਕੀਤਾ ਕੀ ਜਾਵੇ ਤੁਹਾਡਾ। ਲੈ ਆਹ ਮੰਜੀ ਜਮਾ ਠੋਕੀ ਹੋਈ ਆ ਹੁਣ। ਇਸ ਤੋਂ ਬਾਅਦ ਹਲ ਕੀ ਲੱਗ ਜਾਣਗੇ। ਧਰ ਲਾ। ਲਓ ਜੀ, ਬਾਈ ਜੀ ਕਹਿੰਦੇ ਹਲ ਨਹੀਂ ਲਾਏ ਹੈਗੇ ਚੱਜ ਨਾਲ। ਉਹ ਕਹਿੰਦਾ ਠੋਕਦਾ ਜਾਂਦਾ ਮੰਜੀ। ਹੋਰ ਦੱਸੋ ਜੀ, ਕੀ ਵਹਿਮ ਕਰੀਏ ਨਾ ਇਹਦਾ, ਕਿਵੇਂ ਵਹਿਮ ਕੱਢੀਏ ਇਹਦਾ? ਲਓ ਜੀ ਮਿੱਤਰੋ, ਆਪਾਂ ਖੇਤੋਂ ਨਿਕਲ ਆਏ, ਮੋਟਰਸਾਈਕਲ ਹੱਕ ਲੈਂਦਾ ਤੇ ਆਪਾਂ ਥਾਂ ਰਹਿ ਗਿਆ ਵਾਹੁਣ ਵਾਲਾ ਸਾਰਾ ਕਿੱਲਾ, ਕਿੱਲੇ ਦੇ ਵਿੱਚੋਂ ਵੀ 3 ਕੁ ਵਿੱਘੇ ਥਾਂ ਦੇ ਰਹਿ ਗਏ ਵਾਹੁਣ ਵਾਲੇ। ਤੇ ਬਸ ਵਾਹ ਕੇ ਭਰਾ ਫਿਰ ਆਪਣਾ ਆ ਜਾਊਗਾ। ਤੇ ਚੱਲ ਮੈਂ ਦੁੱਧ ਜਿਹਾ ਫੜਨਾ ਸੀਗਾ ਡੇਅਰੀ ਚੋਂ, ਤਾਂ ਕਰਕੇ ਮੈਂ ਮੋਟਰਸਾਈਕਲ ਲਿਆਂਦਾ। ਤੇ ਮੈਂ ਚਲੋ ਆਪਾਂ ਤਾਂ ਨਿਕਲ ਚੱਲੀਏ ਪਿੰਡ ਨੂੰ, ਤੇ ਦੁੱਧ ਵੀ ਆਪਾਂ ਇੱਥੇ ਹੀ ਲੈ ਕੇ ਜਾਂਦੇ ਹੁੰਦੇ ਹੈਗੇ। ਮਿੱਤਰੋ, ਪਹੁੰਚ ਗਏ ਆਪਾਂ ਘਰ ਤੇ ਮਾਤਾ ਨੇ ਲਓ ਕੂਲਰ ਵੀ ਫੁੱਲ ਕਰਤਾ ਤੇ ਸਾਰਾ ਵਿਹੜਾ ਵੀ ਛਿੜਕਤਾ ਫਿਰਦੀ ਹੈਗੀ। ਤੇ ਆਪਾਂ ਵੀ ਦੁੱਧ ਲੈ ਕੇ ਘਰੇ ਪਹੁੰਚ ਗਏ ਮਿੱਤਰੋ। ਲਓ ਜੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਗਏ ਤੇ ਸਹੀ 9 ਵਜੇ ਆਪਾਂ ਦੁੱਧ ਲੈ ਕੇ ਵਾਹਣ ਵਹਾ ਕੇ ਘਰੇ ਪਹੁੰਚ ਗਏ। ਸ਼ਾਇਦ ਭਰੀ ਸੀ, ਭਰੀ ਸੀ ਤੜਕੇ, ਤੜਕੇ ਭਰੀ ਸੀ।
ਨਹੀਂ, ਭਰੀ ਸੀ।
ਭਰੀ ਸੀ, ਜਦੋਂ ਮੈਂ ਤੈਨੂੰ ਕਿਹਾ ਸੀ, ਤੂੰ ਤਾਂ ਹਨੇਰਾ ਕਰੀ ਬੈਠੀ ਆ। ਲਓ ਜੀ, ਮਾਤਾ ਤਾਂ ਸਾਰੇ ਘਰ 'ਚ ਹੀ ਹਨੇਰਾ ਕਰੀ ਬੈਠੀ ਸੀਗੀ ਤੇ ਪਰ ਕੰਮ ਕਰੀ ਜਾਂਦੀ ਸੀ ਆਪ। ਤੇ ਆਪਣੇ ਲਓ, ਆਹ ਦੁੱਧ ਲਿਆਂਦਾ ਤੇ ਇਹਨੂੰ ਹੁਣ ਲਈਏ ਉਬਾਲ। ਮਾਤਾ ਦਾ ਆਪਣੀ ਦਾ ਤੁਹਾਨੂੰ ਪਤਾ ਹੀ ਆ, ਇਹ ਨਹੀਂ ਟਿਕਦੀ ਹੁੰਦੀ, ਜਦੋਂ ਮੌਕਾ ਮਿਲੇ ਤਾਂ ਕੰਮ ਕਾਰ ਛੱਡਦੀ ਨਹੀਂ ਹੈਗੀ। ਲਓ ਜੀ ਮਿੱਤਰੋ, ਹੁਣ ਇਹਨੂੰ ਲਈਏ ਆਪਾਂ ਉਬਾਲ। ਲਿਆਂਦਾ ਦੁੱਧ, 2.5 ਲੀਟਰ ਵਾਂਗੂ ਦੁੱਧ ਲਿਆਂਦਾ ਆਪਣੇ।
ਥੋੜਾ ਬੈਠ ਕੇ ਲੱਤਾਂ ਤੇ ਵਜ਼ਨ ਆ ਕੇ ਪੇਟ।
ਚਲੋ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਤੇ ਇੱਕ ਯਾਰ ਆਪਣੇ ਬਲੌਗ ਨੂੰ।